Wattan Di Mitti NEWS CHANNEL ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਤੇ ਜਿਸ ਤਰ੍ਹਾਂ ਕਿ ਅੱਜ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੈ, ਅਸੀਂ ਖਲੋਤੇ ਹਾਂ ਰਮਦਾਸ ਚੌਂਕ ਦੇ ਵਿੱਚ, ਜਿੱਥੇ ਕਿ ਕੁਝ ਦਿਨ ਪਹਿਲਾਂ ਪਾਣੀ ਜਿਹੜਾ ਘਟ ਗਿਆ ਸੀ, ਪਰ ਪਿੱਛੋਂ ਦਰਿਆ ਵਿੱਚ ਪਾਣੀ ਜ਼ਿਆਦਾ ਆਉਣ ਕਾਰਨ ਤੇ ਬੰਨ੍ਹ ਜਿਹੜੇ ਆ ਜਿੱਥੇ ਟੁੱਟੇ ਸੀ ਉੱਥੋਂ ਫੇਰ ਵਗਣੇ ਸ਼ੁਰੂ ਹੋ ਗਏ ਤੇ ਇਹ ਪਾਣੀ ਜਿਹੜਾ ਵਾ ਫੇਰ ਤੁਸੀਂ ਵੇਖ ਸਕਦੇ ਹੋ ਰਮਦਾਸ ਚੌਂਕ ਤੋਂ ਬਾਅਦ ਦੇ ਵਿੱਚ ਵੇਖੋ ਕਿਸ ਤਰ੍ਹਾਂ ਪਾਣੀ ਜਿਹੜਾ ਵਾ ਪੂਰੀਆਂ ਛੱਲਾਂ ਮਾਰ ਰਿਹਾ। ਲਗਭਗ ਫੁੱਟ ਫੁੱਟ ਡੇਢ ਡੇਢ ਫੁੱਟ ਪਾਣੀ ਜਿਹੜਾ ਵਾ ਇਹ ਰਮਦਾਸ ਇਹ ਰੋਡ ਦੇ ਹਾਲਾਤ ਆ ਉੱਥੇ ਚੜਿਆ ਵਾ। ਤੇ ਇੱਧਰ ਰਮਦਾਸ ਤੋਂ ਸਮਾਧਾ ਰੋਡ ਜਿਹੜਾ ਵਾ ਇਹਦੇ ਵਿੱਚ ਵੀ ਪਾਣੀ ਜਿਹੜਾ ਵਾ ਦੋ ਦੋ ਫੁੱਟ ਜਿਹੜਾ ਵਾ ਚੜਿਆ। ਸਾਰੇ ਜਿਹੜੇ ਆ ਰਾਹਤ ਸਮੱਗਰੀ ਲੈ ਕੇ ਜਿੰਨੇ ਵੀ ਆ ਰਹੀਆਂ ਸੰਗਤਾਂ ਜਿਹੜੇ ਟਰੈਕਟਰ ਟਰਾਲੀਆਂ ਬਾਹਰੋਂ, ਉਹਨਾਂ ਵਾਸਤੇ ਵੀ ਬੜੀ ਇੱਕ ਮੁਸ਼ਕਲ ਬਣੀ ਹੋਈ ਆ। ਤੁਸੀਂ ਵੇਖ ਸਕਦੇ ਜੇ ਕਿ ਵੱਡੀ ਪੱਧਰ ਤੇ ਟਰੈਕਟਰ ਟਰਾਲੀਆਂ ਤੋਂ ਇੱਥੇ ਰਾਹਤ ਲੈ ਕੇ ਜਿਹੜੀ ਆ ਆ ਰਹੇ ਆ। ਸੋ ਸਾਡੇ ਕੋਲ ਦੂਸਰੀ ਦੇ ਕਾਜ ਦੇ ਨੁਮਾਇੰਦੇ ਸੀ ਦੂਸਰੀ ਕਾਜ ਦੇ ਲੁਧਿਆਣੇ ਵੱਲੋਂ ਇਹ ਵੀ ਵੀਰ ਆਏ ਆ। ਸੋ ਇਹਨਾਂ ਨੇ ਵੀ ਇਹਨਾਂ ਨੂੰ ਪਹਿਲਾਂ ਹੀ ਦੱਸਿਆ ਗਿਆ ਸੀ ਕਿ ਇੱਥੇ ਇਲਾਕੇ ਵਿੱਚ ਜਿਹੜਾ ਵਾ ਲੰਗਰ ਪਾਣੀ ਦਾ ਹਾਲੇ ਕਾਫੀ ਵੱਡੀ ਪੱਧਰ ਤੇ ਜਿਹੜੀਆਂ ਸੰਗਤਾਂ।
ਬੱਚੇ ਦੇ ਜਾ ਕੇ ਆਏ ਗੇੜਾ ਮਾਰੀ ਤੇ ਸਵੇਰੇ ਅਸੀਂ ਸਪੈਸ਼ਲ ਗੱਡੀ ਤੇ ਬੈਠੇ ਆ, ਉਹਨਾਂ ਪਿੰਡਾਂ 'ਚ ਜਾ ਕੇ ਆਏ ਆ। ਸਾਨੂੰ ਇੱਥੇ ਇੰਜ ਲੱਗਦਾ ਵੀ ਮੈਂ ਕਿਹਾ ਯਾਰ ਇੱਕ ਲੱਖ ਟਰਾਲਾ ਇੱਥੇ ਆ ਗਿਆ, ਅਜੇ ਵੀ ਕੋਈ ਰਹਿ ਗਿਆ? ਅਸੀਂ ਉਹਨਾਂ ਲੜੀ ਜਾਂਦੇ, ਇੱਥੇ ਬਹਿਸ ਕੀਤੀ ਵੀ ਨਹੀਂ ਇਹ ਝੂਠ ਬੋਲਦੇ ਆ। ਫਿਰ ਅਸੀਂ ਉਹਨੂੰ ਗੱਡੀ 'ਚ ਨਾਲ ਬਿਠਾਇਆ, ਗਏ ਆ। ਕੁਝ ਸਾਡਾ ਨਾ ਇਦਾਂ ਦਾ ਬਣਿਆ ਸੀ, ਜਿੰਨੇ ਟਰਾਲੇ ਇੱਧਰੋਂ ਆਉਂਦੇ ਆ ਵੀ ਆਪਾਂ ਰਮਦਾਸ ਟੱਪ ਕੇ ਜਿਹੜਾ ਅੱਗੇ ਪਾਣੀ ਵਾਲਾ ਏਰੀਆ ਉੱਧਰ ਹੀ ਜਾਣਾ। ਬਿਲਕੁਲ ਬਿਲਕੁਲ। ਪਾਣੀ ਪਿੱਛੇ ਵੀ ਸੀਗਾ। ਪਹਿਲੇ ਦਿਨ ਅਸੀਂ ਆਏ ਆ, ਸਾਡੀ ਗੱਡੀ ਦੇ ਟਾਇਰ ਡੁੱਬਦੇ ਸੀ ਜਦੋਂ ਬਹੁਤ ਪਾਣੀ ਪਿੱਛੇ ਇੱਧਰ ਸਾਰੇ ਹੀ। ਚਲੋ ਦੋ ਦਿਨ ਬਾਅਦ ਉਤਰ ਗਿਆ। ਇਹ ਪਿੰਡਾਂ 'ਚ ਅਜੇ ਵੀ ਪਾਣੀ ਹੈਗਾ ਇਹਨਾਂ ਪਿੰਡਾਂ 'ਚ।
ਇਹ ਤੋਂ ਚਾਰ ਪੰਜ ਕਿਲੋਮੀਟਰ
ਹਾਂਜੀ ਯਾਰ, ਬੜੇ ਪਿੰਡ ਆ ਪਿੱਛੇ। ਚਲੋ ਕੁਝ ਇਦਾਂ ਦੇ ਲੋਕ ਨੇ ਜਿਨ੍ਹਾਂ ਕੋਲ ਹੈਗਾ ਵਾ, ਪਰ ਵਿੱਚ ਕਾਫੀ ਲੋਕ ਆ ਜਿਨ੍ਹਾਂ ਕੋਲ ਅਜੇ ਨਹੀਂ ਚੀਜ਼ ਪਹੁੰਚੀ। ਅੱਜ ਅਸੀਂ ਕਾਫੀ ਟਰਾਲੇ ਭੇਜੇ ਇੱਧਰ। ਅਸੀਂ ਚਾਹੁੰਦੇ ਵੀ ਇਹ ਨਾ ਹੋਵੇ ਇੱਕ ਘਰ ਦੇ ਵਿੱਚ ਪੰਜ ਮਹੀਨਿਆਂ ਦਾ ਹੋਵੇ ਤੇ ਇੱਕ ਘਰ ਦੇ ਵਿੱਚ ਪੰਜਾਂ ਦਿਨਾਂ ਦਾ ਵੀ ਨਾ ਹੋਵੇ। ਇਹ ਗੱਲ ਮਾੜੀ ਆ। ਸੋ ਕੈਂਪ ਦੇ ਵਿੱਚ ਅਸੀਂ ਆਹ ਆਧਾਰ ਕਾਰਡ ਦਾ ਨਾਂ ਲਿਖਣ ਦੇ ਆ। ਇੱਕ ਜਿਹੜੀ ਇੱਕਾ ਦੁੱਕਾ ਵੀਡੀਓ ਚੜੀ ਸੀ ਨਾ ਵੀ ਲੋਕੀ ਸੜਕਾਂ ਤੋਂ, ਸਾਡੀ ਇਹੋ ਬੇਨਤੀ ਵੀ ਸੜਕਾਂ ਦੇ ਜਿਹੜੇ ਖਲੋਤੇ ਉਹਨਾਂ ਨਾਂ ਤੋਂ, ਉਹ ਲੋਕਲ ਨਹੀਂ ਗੇ, ਉਹ ਦੂਜਿਆਂ ਜ਼ਿਲ੍ਹਿਆਂ ਚੋਂ ਆਏ ਆ। ਅਸੀਂ ਉਹਨਾਂ ਦੇ ਇੱਥੇ ਆਧਾਰ ਕਾਰਡ ਮੰਗੇ ਤੇ ਉਹ ਭੱਜ ਗਏ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਨੂੰ ਪਤਾ ਹੈ ਕਿ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਡੇਰਾ ਬਾਬਾ ਨਾਨਕ, ਗੁਰਦਾਸਪੁਰ ਤੇ ਅੱਗੇ ਅੰਮ੍ਰਿਤਸਰ ਜ਼ਿਲ੍ਹੇ ਰਮਦਾਸ ਇਲਾਕੇ ਵਿੱਚ ਜਿਹੜਾ ਇੱਥੇ ਵੀ ਭਾਰੀ ਜਿਹੜੀ ਆ ਮਾਰ ਹੜ੍ਹਾਂ ਦੀ ਪਈ ਆ, ਘਰਾਂ ਦੇ ਘਰ ਤਬਾਹ ਹੋ ਗਏ ਆ। ਤੇ ਉੱਥੇ ਸਾਡੇ ਕੋਲ ਜਿਹੜੇ ਨਿਸ਼ਕਾਮ ਸੇਵਾ ਕਰਨ ਵਾਲੇ ਜਥੇਬੰਦੀਆਂ ਵਾਂ, ਵੱਖੋ ਵੱਖ ਜਥੇਬੰਦੀਆਂ ਇੱਥੇ ਸੇਵਾ ਕਰ ਰਹੀਆਂ ਤੇ ਸਾਡੇ ਕੋਲ ਮੌਜੂਦ ਨੇ ਵਾਰਸ ਪੰਜਾਬ ਦੇ ਜਥੇਬੰਦੀ ਦੇ ਮੈਂਬਰ। ਆਓ ਇਹਨਾਂ ਨਾਲ ਗੱਲ ਕਰਦੇ ਹਾਂ। ਇਹਨਾਂ ਨੇ ਬੜੀ ਵੱਡੀ ਪੱਧਰ ਤੇ ਜਿੱਥੇ ਲੰਗਰ ਲਾਇਆ ਉੱਥੇ ਮੈਡੀਕਲ ਕੈਂਪ ਵੀ ਚੱਲ ਰਿਹਾ। ਆਓ ਇਹਨਾਂ ਨਾਲ ਵੀਰ ਜੀ ਨਾਲ ਗੱਲ ਕਰਦੇ। ਕੀ ਨਾਮ ਵੀਰ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਚਿੱਤਰ ਸਿੰਘ, ਪਿੰਡ ਧਰਸਿੱਕੇ ਤੋਂ।
ਵਾਰਸ ਪੰਜਾਬ ਦੀ ਜਥੇਬੰਦੀ ਦੇ ਨੁਮਾਇੰਦੇ ਆ ਜੀ ਅਸੀਂ, ਤੇ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਅਸੀਂ ਕੈਂਪ ਲਵਾਇਆ ਸੀ। ਇੱਥੇ ਹੜ੍ਹ ਪੀੜਤਾਂ ਵਾਸਤੇ ਬਹੁਤ ਹੀ ਮਤਲਬ ਬੁਰੀ ਹਾਲਤ ਮੰਨ ਲਓ ਅਗਲੇ ਪਾਸੇ ਹੋਈ ਸੀ, ਤੇ ਉਹਨੂੰ ਜਿੱਦਾਂ ਰਾਸ਼ਨ ਅਗਲੇ ਪਾਸੇ ਪਹੁੰਚਾਉਣ ਦਾ ਕਰਕੇ ਅਸੀਂ ਇੱਕ ਜਰੀਆ ਬਣਾਇਆ ਕਿ ਕਿਉਂ ਨਾ ਅਸੀਂ ਇੱਥੇ ਕੈਂਪ ਲਾ ਕੇ ਤੇ ਅਗਲੇ ਪਾਸੇ ਰਾਸ਼ਨ ਲੋਕਾਂ ਦੇ ਘਰਾਂ ਵਿੱਚ ਪਹੁੰਚਾਇਆ ਜਾਵੇ, ਤੇ ਉਸੇ ਤਰੀਕੇ ਨਾਲ ਅਸੀਂ ਇੱਥੇ ਕੈਂਪ ਲਾਇਆ।
ਜਿਸ ਤਰ੍ਹਾਂ ਆਮ ਕਿਹਾ ਜਾ ਰਿਹਾ ਵਾ ਵੀ ਲੋਕੀ ਰਾਸ਼ਨ ਬੜਾ ਇਕੱਠਾ ਕਰ ਰਹੇ, ਵੀਡੀਓ ਆਮ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਵਾ, ਤੇ ਤੁਹਾਡੇ ਇੱਥੇ ਕਿਸ ਤਰ੍ਹਾਂ ਤੁਸੀਂ ਪ੍ਰਬੰਧ ਕਿਸ ਤਰ੍ਹਾਂ ਕਰਦੇ ਹੋ?
ਜੀ ਦੇਖੋ, ਅਹ ਗੁਰੂ ਨਾਨਕ ਪਾਤਸ਼ਾਹ ਦਾ ਵੀਹਾਂ ਦਾ ਰੁਪਈਆਂ ਦਾ ਦਿੱਤਾ ਲੰਗਰ ਆ ਜੀ, ਤੇ ਅਟੁੱਟ ਚੱਲਣ ਡਿਆ ਜੀ ਇਹ। ਅਸੀਂ ਇਸੇ ਕਰਕੇ ਕੈਂਪ ਲਾਇਆ ਸੀ, ਕਹਿੰਦੇ ਵੀ ਆਹ ਬਣਦੀ ਗੱਲ, ਅਸੀਂ ਪਹਿਲਾਂ ਆਧਾਰ ਕਾਰਡ ਲੈਂਦੇ ਹਾਂ ਜੀ, ਆਧਾਰ ਕਾਰਡ ਲੈ ਕੇ ਉਹਨਾਂ ਦਾ ਪੁੱਛਦੇ ਨਾਂ ਨੰਬਰ ਲੈਣੇ ਤੇ ਬਾਅਦ ਦੇ ਵਿੱਚ ਅਸੀਂ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਰਾਸ਼ਨ ਦੇ ਕੇ ਆਉਂਦੇ ਹਾਂ। ਜਿਹਨੂੰ ਜਿਹਨੂੰ ਜ਼ਰੂਰਤ ਆ ਘਰ ਦੇ ਵਿੱਚ ਜਾ ਕੇ ਵੇਖ ਲਈਦਾ ਵਾ ਕਿ ਇਹਨਾਂ ਨੂੰ ਜ਼ਰੂਰਤ ਆ ਤਾਂ ਉਹਨੂੰ ਦੇਈਦਾ, ਜਿਹਨੂੰ ਨਹੀਂ ਜ਼ਰੂਰਤ ਉਹਨੂੰ ਨਹੀਂ ਦੇਈਦਾ। ਬਾਕੀ ਸਾਡੇ ਨਾਲ ਰਮਦਾਸ ਦੇ ਇੱਥੇ ਸਿੰਘ ਸਾਡੇ ਨਾਲ ਲੱਗੇ ਆ, ਉਹਨਾਂ ਨੂੰ ਸਾਰਾ ਪਤਾ ਵੀ ਕਿਹਦੇ ਘਰ ਵਿੱਚ ਕੀ ਹੈ ਤੇ ਕਿਹਦੇ ਘਰ ਵਿੱਚ ਕੀ ਹੈ ਜੀ।
ਤੇ ਇੱਥੇ ਕਈ ਵਾਰੀ ਜਿਹੜੀ ਬਾਹਰੋਂ ਸੰਗਤ ਆ ਰਹੀ ਆ, ਉਹਨਾਂ ਕੋਲ ਰਾਸ਼ਨ ਜਿਹੜਾ ਵਾ ਲਗਭਗ ਇੱਥੋਂ ਕਹਿ ਲਿਆ ਜਾਵੇ ਦਸ ਕਿਲੋਮੀਟਰ ਤੱਕ ਜਿਹੜੇ ਪਿੰਡਾਂ ਦੇ ਲੋਕ ਆ, ਉਹ ਕੋਈ ਕਿਸੇ ਤਰ੍ਹਾਂ ਦਾ ਕੋਈ ਡੰਗਰਾਂ ਵਾਸਤੇ ਕੋਈ ਫੀਡ ਲੈ ਕੇ ਜਾ ਰਿਹਾ, ਕੋਈ ਚੋਕਰ ਲੈ ਕੇ ਜਾ ਰਿਹਾ ਜਾਂ ਖਾਣ ਵਾਸਤੇ ਚੀਜ਼ਾਂ ਜਿਹੜੀਆਂ ਇੱਥੋਂ ਦਸ ਕਿਲੋਮੀਟਰ ਤੱਕ ਜਿਹੜੀਆਂ ਉਹ ਵੀ ਜਾ ਰਹੇ ਆ, ਜਿਨ੍ਹਾਂ ਨੂੰ ਕਿ ਹੜ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਗੀ, ਉਹਨਾਂ ਦੇ ਪਿੰਡਾਂ ਵਿੱਚ ਕੋਈ ਪਾਣੀ ਨਹੀਂ ਆਇਆ। ਤੇ ਤੁਸੀਂ ਮੰਨ ਲਓ ਕਿ ਉਹਨਾਂ ਬਾਰੇ ਜਿਸ ਤਰ੍ਹਾਂ ਕਿ ਕੀ ਕਹਿਣਾ ਚਾਹੋਗੇ ਜਿਹੜੇ ਕਿਸ ਤਰ੍ਹਾਂ ਨਜਾਇਜ਼ ਕਰ ਰਹੇ ਆ?
ਹਾਂਜੀ ਹਾਂਜੀ ਵੀਰ ਜੀ, ਉਹ ਨਾ ਆਪਾਂ ਨਜਾਇਜ਼ ਨਹੀਂ ਕਹਿੰਦੇ। ਇੱਕ ਨਾ ਵੀਡੀਓ ਵਾਇਰਲ ਹੋਈ ਸੀ, ਉਹ ਵੀਰ ਉਹਨੂੰ ਪਾਪਾ ਜੀ ਨੇ ਗਾਲਾਂ ਕੱਢੀਆਂ ਨੇ। ਵੀਰ ਇੱਕ ਗੱਲ ਕਹਿੰਦਾ ਸੀ ਕਿ ਮੇਰੀ ਭੈਣ ਜਿਹੜੀ ਆ ਉਹ ਮੇਰੇ ਘਰੇ ਆਈ ਇੱਥੇ ਤੇ ਉਹਨਾਂ ਦੇ ਡੰਗਰ ਮੇਰੇ ਕੋਲ ਆਏ ਆ ਜੀ। ਗੱਲ ਇੱਕ ਸਮਝਣ ਵਾਲੀ ਆ, ਜਿਹੜੇ ਪਿਛਲੇ ਪਾਸੇ ਪਿੰਡਾਂ ਦੇ ਵਿੱਚ ਪਾਣੀ ਨਹੀਂ ਆਇਆ, ਉਹਨਾਂ ਦੇ ਜਿੰਨੇ ਰਿਸ਼ਤੇਦਾਰ ਆ ਉਹ ਸਾਡੇ ਅਗਲੇ ਪਾਸੇ ਫਸੇ ਪਏ ਆ ਜੀ। ਅਸੀਂ ਅਹ, ਦੂਰ ਤੋਂ ਆਏ ਸੀ ਇੱਥੇ ਸੇਵਾ ਕਰਦਾ ਤੇ ਅਸੀਂ ਇਹ ਚੀਜ਼ ਨੂੰ ਸਮਝਿਆ, ਵੇਖਿਆ ਸਾਰਾ ਕੁਝ। ਉਹਨਾਂ ਦੇ ਰਿਸ਼ਤੇਦਾਰਾਂ ਨੇ ਸਾਰਾ ਹੀ ਇੱਥੋਂ ਭਾਜੀ ਇੱਥੇ ਵਾਪਸ ਉਹਨਾਂ ਦਾ ਡੰਗਰ ਵੀ ਲੈ ਗਏ ਆ, ਘਰ ਬਾਰ ਵੀ ਲੈ ਗਏ ਆ। ਤੇ ਜੇਕਰ ਉਹ ਇੱਥੋਂ ਆ ਕੇ ਲੈ ਗਿਆ ਤਾਂ ਕੋਈ ਵੱਡੀ ਗੱਲ ਨਹੀਂ ਜੀ। ਬਾਕੀ ਨਾਨਕ ਗੁਰੂ ਪਾਤਸ਼ਾਹ ਨੇ ਦਿੱਤਾ ਵੀਹਾਂ ਰੁਪਈਆਂ ਦਾ ਲੰਗਰ ਸਭ ਨੂੰ ਅਟੁੱਟ ਵਰਤਣ ਦਿਆ, ਉਹ ਵਰਤਣਾ ਚਾਹੀਦਾ।
ਠੀਕ ਹੈ ਜੀ। ਸਾਡੇ ਕੋਲ ਹੋਰ ਵੀ ਇਹਨਾਂ ਦੇ ਮੈਂਬਰ ਮੌਜੂਦ ਨੇ। ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਹੜ੍ਹ ਆਇਆ ਲੋਕਾਂ ਨੂੰ, ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਜਿਹੜੇ ਲੋਕ ਵੇਖੋ ਜਿਹੜੀ ਹੜ੍ਹ ਦੀ ਮਾਰ ਵਿੱਚ ਆਏ ਨੇ, ਮੇਰੀ ਤੇ ਇਹੋ ਇੱਕ ਬੇਨਤੀ ਆ ਕਿ ਜਿਹੜੇ ਵਿਚਾਰੇ ਰਾਸ਼ਨ ਮਿਲਣਾ ਚਾਹੀਦਾ ਉਹਨੂੰ ਮਿਲ ਨਹੀਂ ਰਿਹਾ ਗਾ। ਤੇ ਇੱਥੇ ਮਤਲਬ ਜਾਣਿਆ ਉਹ ਚੀਜ਼ਾਂ ਜਿਹੜੀਆਂ ਹੋ ਰਹੀਆਂ ਨੇ ਜਿਹੜੀਆਂ ਕਹਿਣ ਤੋਂ ਇਲਾਵਾ ਨੇ। ਸੋ ਇਹਨਾਂ ਨੇ ਸਾਡੇ ਚਲੋ ਇਹਨਾਂ ਵੀਰਾਂ ਨੇ ਆਣ ਕੇ ਸਾਡੇ ਕੋਲ ਬੇਨਤੀ ਕੀਤੀ, ਆਪਾਂ ਇਹਨਾਂ ਦਾ ਸਾਰਾ ਵੀ ਜੋ ਵੀ ਕੁਝ ਇਹਨਾਂ ਦੇ ਨਾਲ ਲੱਗੇ ਹੋਏ ਆ, ਸਿਰਫ ਸੇਵਾ ਤੇ ਲੱਗੇ ਹੋਏ ਆ, ਸਾਨੂੰ ਹੋਰ ਕੋਈ ਨਹੀਂ ਹੈਗਾ ਕਿ ਇੱਥੇ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਚੱਲ ਹੀ ਰਿਹਾ ਸਭ ਕੁਝ।
ਹਾਂਜੀ,
ਇਸ ਕਰਕੇ ਆਪਾਂ ਇਹੋ ਬੇਨਤੀ ਕਰਾਂਗੇ ਕਿ ਜਿਨ੍ਹਾਂ ਨੂੰ ਲੋੜ ਆ ਨਾ ਉਹ ਆਣ ਕੇ ਆਉਣ, ਜਿਨ੍ਹਾਂ ਨੂੰ ਨਹੀਂ ਲੋੜ ਉਹ ਨਾ ਆਉਣ। ਇਹ ਬੇਨਤੀ ਆ ਸਾਡੀ ਹੱਥ ਜੋੜ ਕੇ।
ਠੀਕ ਹੈ।
ਹਾਂਜੀ।
ਸੋ ਜਿਸ ਤਰ੍ਹਾਂ ਕਿ ਬਾਬਾ ਜੀ ਨੇ ਦੱਸਿਆ, ਵੈਸੇ ਜਿਹੜੀਆਂ ਜਥੇਬੰਦੀਆਂ ਇਹਨਾਂ ਵੱਲੋਂ ਕੋਈ ਘਾਟ ਨਹੀਂ ਗਾ, ਇਹ ਨਹੀਂ ਕੋਈ ਮਹਿਸੂਸ ਕਰਦੀਆਂ ਵੀ ਕੋਈ ਵੱਧ ਲੈ ਗਿਆ ਘੱਟ ਲੈ ਗਿਆ, ਪਰ ਆਮ ਆਪਾਂ ਜਿਹੜੇ ਇਲਾਕੇ ਵਾਲੇ ਸਾਨੂੰ ਇਹ ਚੀਜ਼ ਤੇ ਸ਼ਰਮ ਆਉਂਦੀ ਆ ਕਿ ਕਿਸੇ ਨੂੰ ਜੇ ਦੋ ਕਿਲੋ ਦੀ ਚੀਜ਼ ਦੀ ਲੋੜ ਆ ਤੇ ਉਹ ਜੇ ਦਾ ਮਤਲਬ ਕੁਇੰਟਲ ਦੇ ਹਿਸਾਬ ਨਾਲ ਚੀਜ਼ ਲੈ ਗਿਆ, ਬੜੀ ਮਾੜੀ ਗੱਲ ਆ। ਕਈ ਚੀਜ਼ਾਂ ਅਸੀਂ ਇਹੋ ਜਿਹੀਆਂ ਵੀ ਲੈ ਜਾਂਦੇ ਜਿਹੜੀਆਂ ਘਰ ਜਾ ਕੇ ਬਾਅਦ ਸਾਨੂੰ ਸੁੱਟਣੀਆਂ ਪੈਂਦੀਆਂ ਵਾ। ਇਹ ਕਰਕੇ ਸਾਨੂੰ ਸਾਡੇ ਚੈਨਲ ਵੱਲੋਂ ਵੀ ਇਹ ਬੇਨਤੀ ਆ ਸੰਗਤਾਂ ਨੂੰ, ਜਿੱਥੇ ਲੋੜ ਆ, ਕਿਉਂਕਿ ਹੁਣੇ ਹੀ ਇੱਕ ਵੀਡੀਓ ਰਮਦਾਸ ਦੀ ਮੈਂ ਵੇਖ ਰਿਹਾ, ਰਮਦਾਸ ਵਿੱਚ ਵੀਰ ਕਹਿ ਰਹੇ ਸੀ ਕਿ ਰਮਦਾਸ ਦੇ ਕਿਸੇ ਪਿੰਡ ਵਿੱਚ, ਮਤਲਬ ਪਿੰਡ ਦੇ ਵਿੱਚ ਪਾਣੀ ਨਹੀਂ ਹੋ ਰਿਹਾ, ਪਰ ਇੱਥੇ ਵੀ ਜਿਹੜਾ ਰਾਸ਼ਨ ਬੜਾ ਵੱਡੀ ਪੱਧਰ ਤੇ ਆ ਰਿਹਾ। ਸੋ ਮੈਂ ਇੱਥੇ ਵੀ ਇਲਾਕਾ ਨਿਵਾਸੀਆਂ ਨੂੰ ਕਹੂੰਗਾ ਕਿ ਜਿਨ੍ਹਾਂ ਨੂੰ ਲੋੜ ਆ ਉਹ ਜੀ ਸਦਕੇ ਆਉਣ, ਲੈ ਕੇ ਜਾਣ, ਪਰ ਜਿਨ੍ਹਾਂ ਨੂੰ ਨਹੀਂ ਲੋੜ ਉਹ ਇਹੋ ਜਿਹਾ ਜਿਹੜਾ ਵਰਤਾਰਾ ਨਾ ਕਰਨ, ਤਾਂ ਕਿ ਇਹ ਨਾ ਹੋਵੇ ਕਿ ਸਾਡੀ ਜਿਹੜੀ ਕੌਮ ਦੀ, ਸਾਡੇ ਪੰਜਾਬ ਦੀ ਹੈ ਜਿਹੜੀ ਉਹ ਬਾਹਰ ਤੱਕ ਬਦਨਾਮੀ ਹੋਵੇ। ਹੋਰ ਵੀ ਸਾਡੇ ਕੋਲ ਵੀਰ ਜੀ ਮੌਜੂਦ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਾਸ ਜਸਪਾਲ ਸਿੰਘ ਆ, ਮੈਂ ਰਮਦਾਸ ਦਾ ਰਹਿਣ ਵਾਲਾ। ਮੈਂ ਤਕਰੀਬਨ ਤਮਾਮ ਪੰਜਾਬ ਦੇ ਸਾਰੇ ਹੀ ਵੀਰਾਂ ਦਾ, ਭੈਣਾਂ ਦਾ, ਭਰਾਵਾਂ ਦਾ, ਸਾਰੀਆਂ ਹੀ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਆਪਣਾ ਇੱਕ ਇੱਕ ਕੀਮਤੀ ਸਮਾਂ ਕੱਢ ਕੇ ਤਿਲ ਫੁੱਲ ਜਮ੍ਹਾਂ ਕਰਕੇ ਤੇ ਸਾਡੇ ਇਲਾਕੇ ਦੇ ਵਿੱਚ ਰਸਤਾਂ ਪਹੁੰਚਾਈਆਂ, ਜਿਵੇਂ ਕਿ ਆਟਾ, ਦਾਲ, ਹਰ ਇੱਕ ਘਰੇਲੂ ਸਮਾਨ। ਮੈਂ ਵੇਖਿਆ ਤਰਪਾਲਾਂ, ਗੱਦੇ, ਕੋਈ ਚੀਜ਼ ਦੀ ਕਮੀ ਨਹੀਂ ਰਹਿਣ ਦਿੱਤੀ। ਡੰਗਰਾਂ ਵਾਸਤੇ ਅਚਾਰ, ਅਨਾਜ, ਸਭ ਕੁਛ, ਤੂੜੀ ਵਗੈਰਾ ਜਿਹੜਾ ਸਾਡੇ ਇਲਾਕੇ 'ਚ ਪਹੁੰਚਾਇਆ। ਮੈਂ ਉਹਨਾਂ ਸਾਰੀਆਂ ਸੰਗਤਾਂ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਸਾਡੇ ਇੱਥੋਂ ਤੱਕ ਅਨਾਜ ਪਹੁੰਚਾਇਆ। ਔਰ ਸਭ ਤੋਂ ਵੱਡੀ ਜਿਹੜੀ ਆ ਸਿਫਤ ਕਰਨ ਦੀ ਗੱਲ, ਚਲੋ ਇਹ ਵੀਰ ਸਾਡੇ ਕੋਲ ਆਏ ਨੇ ਕੱਲ੍ਹ ਦੇ, ਵਾਰਸ ਪੰਜਾਬ ਵਾਲੇ, ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵਾਲੇ। ਮੈਂ ਚਾਹੁੰਦਾ ਵੀ ਇਹਨਾਂ ਪਾਰਟੀ ਵਾਸਤੇ ਨਹੀਂ ਕੋਈ ਇਹੋ ਜਿਹਾ ਸਰਕਲ ਕੀਤਾ ਕਿ ਜੇ ਕਿਸੇ ਪਾਰਟੀ ਬਾਜੀ ਦੇ ਨਾਲ ਆਪਾਂ ਰਲ ਕੇ ਤੇ ਇਕੱਲਾ ਪਾਰਟੀ ਬਾਜੀ ਨੂੰ ਅੱਗੇ ਲਿਆਈਏ, ਇਹੋ ਜਿਹਾ ਕੁਛ ਨਹੀਂ ਹੈਗਾ। ਇੱਥੇ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ, ਪਾਰਟੀ ਬਾਜੀ ਤੋਂ ਉੱਪ- ਉੱਪਰ ਉੱਠ ਕੇ ਸੰਗਤਾਂ ਦੀਆਂ ਸੇਵਾਵਾਂ ਕਰਨ ਦੇ ਨੇ, ਔਰ ਅਸੀਂ ਇਹਨਾਂ ਦੇ ਨਾਲ ਇਕਜੁੱਟ ਹੋ ਕੇ ਮੋਢੇ ਨਾਲ ਮੋਢਾ ਜੋੜ ਕੇ ਤਹਿ ਦਿਲੋਂ ਧੰਨਵਾਦ ਇਹਨਾਂ ਦਾ ਕਰਾਂਗੇ ਤੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸੇਵਾਵਾਂ ਨਿਭਾਵਾਂਗੇ। ਤੇ ਇਸ ਕਰਕੇ ਪਿੰਡਾਂ ਦੇ ਵਿੱਚ ਘਰ ਘਰ ਜਾਇਆ ਜਾ ਰਿਹਾ, ਘਰ ਘਰ ਦੀ ਸਥਿਤੀ ਵੇਖ ਕੇ ਉੱਥੇ ਰਾਸ਼ਨ ਪਹੁੰਚਾਇਆ ਜਾ ਰਿਹਾ ਹੈ। ਇਸ ਕਰਕੇ ਮੈਂ ਸੰਗਤਾਂ ਦਾ, ਇਹਨਾਂ ਭੈਣ ਭਰਾਵਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਖਲੋਤੇ ਹਾਂ ਇੱਥੇ ਵਾਰਸ ਪੰਜਾਬ ਦੇ ਜਥੇਬੰਦੀ ਅਕਾਲੀ ਦਲ ਵਾਰਸ ਪੰਜਾਬ ਦੇ, ਜਿਨ੍ਹਾਂ ਵੱਲੋਂ ਜਿਹੜਾ ਵਾ ਇੱਥੇ ਹੜ੍ਹ ਪੀੜਤ ਸੰਗਤਾਂ ਨੂੰ ਜਿਹੜਾ ਰਾਸ਼ਨ ਜਿਹੜਾ ਮੁਹੱਈਆ ਕਰਾਇਆ ਜਾ ਰਿਹਾ। ਤੁਸੀਂ ਵੇਖ ਸਕਦੇ ਜੇ ਇੱਥੇ ਘਰੇਲੂ ਜਿਹੜਾ ਸਮਾਨ ਆ ਸਾਰਾ ਹੀ ਵੀਰ ਜਿਹੜੇ ਲਿਫਾਫਿਆਂ ਵਿੱਚ ਪਾ ਕੇ ਸੰਗਤਾਂ ਲਾਈਨਾਂ ਵਿੱਚ ਲੱਗੀਆਂ ਵਾ ਤੇ ਉਹਨਾਂ ਨੂੰ ਇਹ ਰਾਸ਼ਨ ਜਿਹੜਾ ਵਾ ਦਿੱਤਾ ਜਾ ਰਿਹਾ। ਇਹ ਸਾਹਮਣੇ ਤੁਸੀਂ ਵੇਖ ਸਕਦੇ ਜੇ ਕਿ ਸਾਰੀਆਂ ਚੀਜ਼ਾਂ ਦੇ ਢੇਰ ਲੱਗੇ ਆ, ਘਰ ਦੀਆਂ ਵਸਤਾਂ ਖਾਣ ਵਾਲੀਆਂ ਵਾ, ਲੋੜੀਂਦਾ ਸਮਾਨ ਜਿੰਨਾ ਵੀ ਸਾਹਮਣੇ ਤੁਸੀਂ ਵੇਖ ਸਕਦੇ ਜੇ ਢੇਰ ਲੱਗੇ ਆ।
ਹਾਂਜੀ, ਭਾਈ ਉਹ ਪਰਲੇ ਪਾਸੇ ਮੋਤੀ ਕੋਲੋਂ ਪੈਸੇ ਫੜਦਾ, ਪੈਸੇ ਦੀ।